ਖਤਰਨਾਕ ਚਾਈਨਾ ਡੋਰ ਨੂੰ ਲੈ ਕੇ ਜਿੱਥੇ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਹੀ ਜ਼ਿਲ੍ਹਾ ਪੁਲਿਸ ਦੀ ਇਸ ਜਾਗਰੂਕਤਾ ਮੁਹਿੰਮ ਦਾ ਅਸਰ ਸ਼ਹਿਰ ਧਾਰੀਵਾਲ ਦੇ ਇੱਕ ਨਾਮੀ ਦੁਕਾਨਦਾਰ ਦੇ ਉੱਪਰ ਵੀ ਹੋਇਆ। ਧਾਰੀਵਾਲ ਦੇ ਡਡਵਾਂ ਰੋਡ ਤੇ ਸਥਿਤ ਕੋਹਲੀ ਬੁੱਕ ਡਿਪੂ ਦੇ ਓਨਰ ਪਿਊਸ਼ ਕੋਹਲੀ, ਜੋ ਕਿ ਕਈ ਲੰਬੇ ਅਰਸੇ ਤੋਂ ਪਤੰਗਾਂ ਅਤੇ ਡੋਰ ਦਾ ਕਾਰੋਬਾਰ ਕਰਦੇ ਆ ਰਹੇ ਹਨ, ਇਸ ਨੌਜਵਾਨ ਨੇ ਇੱਕ ਵਿਸ਼ੇਸ਼ ਪਹਿਲ ਕਦਮੀ ਕਰਦੇ ਹੋਏ ਚਾਈਨਾ ਡੋਰ ਨਾ ਵੇਚਣ ਦਾ ਪ੍ਰਣ ਲਿਆ ਹੈ ਅਤੇ ਨਵੀਂ ਆਈ ਡੋਰ ਵੀ ਦਿਖਾ ਕੇ ਉਸਨੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਚਾਈਨਾ ਡੋਰ ਦੀ ਬਿਲਕੁਲ ਵਰਤੋਂ ਨਾ ਕੀਤੀ ਜਾਏ ਔਰ ਜਿਹੜੀ ਇਹ ਨਵੀਂ ਡੋਰ ਆਈ ਹੈ, ਇਹ ਵੀ ਡੋਰ ਬਹੁਤ ਮਜ਼ਬੂਤ ਹੈ, ਇਸ ਡੋਰ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ। ਦੁਕਾਨਦਾਰ ਨੇ ਅਪੀਲ ਕੀਤੀ ਹੈ ਕਿ ਅਸੀਂ ਆਪਣਾ ਲਾਲਚ ਤਿਆਗ ਕੇ ਚਾਈਨਾ ਡੋਰ ਨਾ ਵੇਚਣ ਦੀ ਕਸਮ ਖਾਧੀ ਹੈ, ਲੋਕ ਵੀ ਇਸ ਮੁਹਿੰਮ ਵਿੱਚ ਸਾਥ ਦੇਣ, ਬੱਚੇ ਅਤੇ ਮਾਪੇ ਚਾਈਨਾ ਡੋਰ ਦੀ ਵਰਤੋਂ ਨਾ ਕਰਨ।
ਅ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਚੈਨਲ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਇਹ ਬੜਾ ਹੀ ਇੱਕ ਮਹਾਨ ਕਾਰਜ ਹੈ ਲੋਕਾਂ ਨੂੰ ਜਗਾਉਣਾ। ਤੇ ਸਰ, ਮੈਂ ਕਾਫੀ ਸਾਲਾਂ ਤੋਂ ਡੋਰ ਦਾ ਕੰਮ ਕਰਦਾ ਆ ਰਿਹਾ। ਇੱਕ ਬੜਾ ਹੀ ਰਾਖਸ਼ ਕਹਿ ਲਓ ਕਿ ਚਾਈਨਾ ਡੋਰ ਦਾ ਜਿਹੜਾ ਮਾਰਕੀਟ 'ਚ ਉਤਰ ਗਿਆ ਸੀਗਾ, ਤੇ ਅੱਜ ਉਹਦੀ ਡਿਮਾਂਡ ਵੀ ਬਹੁਤ ਹੈ, ਜਦ ਕਿ ਅਸੀਂ ਅੱਜ ਟਾ- ਚਾਈਨਾ ਡੋਰ ਬਿਲਕੁਲ ਵੇਚਣੀ ਬੰਦ ਕਰ ਚੁੱਕੇ ਹਾਂ। ਬੜੀ ਦੇਰ ਦਾ ਫੈਸਲਾ ਸੀਗਾ ਕਿ ਅਸੀਂ ਕਰਨੀ ਹੈ ਕਰਨੀ ਹੈ, ਲੇਕਿਨ ਅੱਜ ਅਸੀਂ ਬਿਲਕੁਲ ਹੀ ਉਹ ਚਾਈਨਾ ਡੋਰ ਨੂੰ ਤਿਲਾਂਜਲੀ ਦੇ ਚੁੱਕੇ ਹਾਂ ਤੇ ਬੜੇ ਅਸੀਂ ਸੌਖੇ ਹਾਂ। ਇਹ ਡੋਰ ਮਾਰਕੀਟ ਦੇ ਵਿੱਚ ਆਈ ਹੈ, ਦੇਖੋ ਇਹ ਡੋਰ, ਇਹਨੂੰ ਇਹ ਡੋਰ ਬੱਚੇ ਪਸੰਦ ਕਰ ਰਹੇ ਆ। ਇਹ ਆਮ ਜਿਹੜੀਆਂ ਪਹਿਲੇ ਡੋਰਾਂ ਆਉਂਦੀਆਂ ਸੀਗੀਆਂ, ਉਹਨਾਂ ਨਾਲੋਂ ਕਾਫੀ ਅੱਛੀ ਡੋਰ ਹੈ। ਤੇ ਮੈਂ ਤੇ ਇਹੀ ਬੇਨਤੀ ਕਰਨਾ ਹੈ ਕਿ ਸਾਰੀ ਅ, ਬੱਚਿਆਂ ਅੱਗੇ ਵੀ, ਉਹਨਾਂ ਦੇ ਮਾਪਿਓ ਅੱਗੇ ਵੀ, ਕਿ ਜੇ ਅਸੀਂ ਸੁਧਰ ਗਏ ਹਾਂ ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਕੋਈ ਅ, ਅ, ਆਪਣੇ ਉਹਨਾਂ ਨੂੰ ਸਮਝਾਓ ਤਾਂ ਕਿ ਸਾਡਾ ਵੀ ਹੌਸਲਾ ਵਧੇ। ਅਸੀਂ ਮੁੜ ਉਸੇ ਪਾਸੇ ਅੱਵਲ ਤੇ ਅਸੀਂ ਬਿਲਕੁਲ ਨਹੀਂ ਜਾਵਾਂਗੇ, ਮਤਲਬ ਕਿ ਸਾਡਾ ਕਿਤੇ ਦਿਲ ਹੀ ਨਾ ਟੁੱਟ ਜਾਏ ਕਿ ਸਾਡੇ ਮਾਲ ਅੰਦਰ ਰਹਿ ਜਾਣ। ਤੇ ਪ੍ਰਸ਼ਾਸਨ ਦਾ ਵੀ ਬੜਾ ਅੱਛਾ ਕਾਰਜ ਹੈ ਜੀ। ਤੁਹਾਡੇ ਫਿਰ ਚੈਨਲ ਦੇ ਰਾਹੀਂ ਇਹੀ ਅਪੀਲ ਕਰਦਾ ਹਾਂ ਕਿ ਇਹ ਹੁਣ ਲੋਹੜੀ ਆ ਰਹੀ ਹੈ ਤੇ ਸਾਡਾ ਬਿਲਕੁਲ ਸਾਥ ਦਿਓ ਤਾਂ ਕਿ ਸਾਡਾ ਇਹ ਦੇਖੋ ਮਾਲ ਅੰਦਰ ਪੈਸੇ ਲੱਗੇ ਹੋਏ ਨੇ ਤੇ ਇਹ ਤੁਹਾਡੇ ਪੈਰਾਂ ਪਿੱਛੇ ਹੀ ਅਸੀਂ ਅ, ਇਸ ਮਾਲ ਨੂੰ ਵੇਚਣਾ ਹੈ ਤੇ ਜ਼ਰੂਰ ਤੁਸੀਂ।
ਸਰ, ਇਹਦਾ ਪ੍ਰਾਈਸ ਕੀ ਜੇ, ਦੱਸ ਦਿਓ ਜਿਹੜੀ ਇਹ
ਇਹਦਾ ਪ੍ਰਾਈਸ ਜੀ ਪੰਜਾਹ ਰੁਪਏ ਤੋਂ ਲੈ ਕੇ ਜੇ ਕੋਈ ਬਹੁਤ ਅੱਛੀ ਕੁਆਲਿਟੀ ਹੈ ਪੰਜ ਸੌ, ਸਾਢੇ ਤਿੰਨ ਸੌ, ਚਾਰ ਸੌ। ਪਰ ਹੈ ਇਹ ਧਾਗਾ ਹੈ, ਛੇ ਤਾਰੀ ਧਾਗਾ ਹੈ, ਜਿੱਦਾਂ ਉਹ ਢਾਈ ਤਿੰਨ ਸੌ ਦਾ ਅਵੇਲੇਬਲ ਹੈ, ਅ, ਨੌ ਤਾਰੀ ਹੈ ਉਹਦੀ ਥੋੜ੍ਹੀ ਹੋਰ, ਮਤਲਬ ਕਿ ਉਹਨਾਂ ਗੱਟੂਆਂ ਨਾਲੋਂ ਇਹ ਸੇਫ ਹੈ ਤੇ ਕਾਫੀ ਆਪਣੇ ਪੜਤੇ ਵਿੱਚ ਡੋਰ ਹੈ, ਜਾਨ ਮਾਲ ਦਾ ਨੁਕਸਾਨ ਨਹੀਂ ਇਹਦੇ ਨਾਲ ਹੁੰਦਾ। ਅਸੀਂ ਦੇਖਦੇ ਹਾਂ ਕਿ ਛੋਟੇ ਛੋਟੇ ਬੱਚੇ ਹੈ, ਉਹਨਾਂ ਦੀਆਂ ਅਸੀਂ ਦੇਖੀਆਂ ਕਿ ਉਂਗਲਾਂ ਕੱਟੀਆਂ ਜਾਂਦੀਆਂ, ਗਰਦਨਾਂ ਕੱਟੀਆਂ ਜਾਂਦੀਆਂ ਤੇ ਅਸੀਂ ਤੇ ਦੇਖੋ ਇਸ ਕੰਮ ਤੋਂ ਪਿੱਛੇ ਹਟ ਗਏ ਹਾਂ। ਅਸੀਂ ਇਹ ਸਹੁੰ ਖਾਧੀ ਹੈ ਕਿ ਜ਼ਿੰਦਗੀ 'ਚ ਕੋਈ ਸਾਬਤ ਕਰ ਦੇ ਕਿ ਮੇਰੀ ਦੁਕਾਨ ਦਾ ਨਾਂ ਕੋਹਲੀ ਬੁੱਕ ਡਿਪੂ ਹੈ, ਕਿ ਮੇਰੀ ਦੁਕਾਨ ਤੋਂ ਇਹ ਚਾਈਨਾ ਡੋਰ ਦਾ ਗੱਟੂ ਕੋਈ ਲੈ ਆਇਆ ਤੇ ਜੋ ਤੁਸੀਂ ਕਹੋ ਉਹੀ ਕਰਨਾ। ਤੇ ਬਿਲਕੁਲ ਮੇਰੀ ਬੱਚਿਆਂ ਨੂੰ ਵੀ ਇਹੀ ਅਪੀਲ ਹੈ ਅਤੇ ਉਹਨਾਂ ਦੇ ਮਾਂ ਪਿਓ ਨੂੰ ਵੀ ਇਹ ਅਪੀਲ ਹੈ ਕਿ ਜਿਸ ਤਰ੍ਹਾਂ ਹੀ ਚਾਈਨਾ ਡੋਰ ਦਾ ਬਾਈਕਾਟ ਕੀਤਾ ਹੈ, ਤੁਸੀਂ ਵੀ ਸਾਡਾ ਸਾਥ ਦਿਓ। ਬੜੇ ਸੁਚੱਜੇ ਢੰਗ ਦੇ ਨਾਲ ਅਸੀਂ ਲੋਹੜੀ ਮਨਾਈਏ, ਬੜੇ ਪ੍ਰੇਮ ਪਿਆਰ ਨਾਲ ਅਸੀਂ ਲੋਹੜੀ ਦਾ ਤਿਉਹਾਰ ਮਨਾਈਏ। ਸਭ ਨੂੰ ਇੱਕ ਵਾਰੀ ਫੇਰ ਰਾਮ ਰਾਮ ਜੀ।